jou lyf is so mooi en jou lyf is so mooi ਸੱਚੀ ਬਸਤੀ ਤੋਂ ਹੋਰ ਕਿਤੇ ਦਾ ਰਾਣਾ ਨਹੀਂ ਸੀ ਪਰ ਦੱਸ ਮੈਨੂੰ ਕੀ ਹੋਇਆ ਸੀਗਾ ਤੁਹਾਨੂੰ ਕਿਉਂ ਆਇਆ ਸੀਗਾ ਜਦ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇੱਥੇ ਮੁੰਡਾ ਦੱਸ ਪਿਆ ਕੋਈ ਨਾ ਆਇਆ ਇਹ ਲੱਗਦਾ ਨਹੀਂ ਸੀ ਹਸਟੈਂਡਮ ਕਿ ਨਾ ਇਹਨਾਂ ਦਾ ਇਹ ਵਿਸ਼ੇਸਾ ਮਤਕੋ ਇਹ ਨਸ਼ੀਲੇ ਪਹਿਲਾਂ ਵੀ ਇਹਨੇ ਸੰਪਰਦਾਤ ਗਈ ਸੀ 5 ਸਾਲ ਤੋਂ ਹੋ ਗਿਆ ਨਸ਼ਾ ਕਰਦੇ ਬਟ ਜੋ ਜ਼ਿਆਦਾ ਕਿ ਮਿਸ਼ਣ ਨਹੀਂ ਦਿਖਣਾ ਆਪੋ ਚੋਂ ਸੀ ਅਸੀ ਨੂਹਾਰ ਬਨ ਨਸ਼ਾ ਸ਼ਰਾਬ ਕੇਂਦਰ ਚ ਕਰਵਾ ਦਿੰਦੀ ਸੀ ਐਡਮਿਟ ਕੋਣ ਵੀ 10 ਦਿਨ ਹੋਏ ਉਹਨੇ ਬਾਅਦ ਤੋਂ ਬਾਅਦ ਇਹਨੂੰ ਆਏ ਨਹੀਂ ਕਿਥੋਂ ਆਏ ਸੀ ਇਹ ਤਮੈਨੂੰ ਉਹਦਾ ਹਰ ਬਾਰ ਨੂੰ ਸੀ ਪ੍ਰਾਈਵੇਟ ਚ ਕਰਵਾਇਦਾ ਬਟ ਇਸ ਵਾਰ ਅਸੀਂ ਨੂੰ ਇਸ ਐਫਸੀ ਵਲਹੂ ਹਸਪੀਟਲ ਕਰਵਾਇਆ ਸੀ। ਐਥੇ ਵੀ ਬਟ ਮੈਂ ਕਰਵਾਇਆ ਤਾਂ ਮੈਂ 3 ਮਹੀਨਿਆਂ ਨਾਲ ਕਹਿ ਕੇ ਸੀ ਬਟ ਉਹਨਾਂ ਨੇ ਸਾਨੂੰ ਜ਼ਰੂਰ ਪਾਇਆ 1.5 ਮਹੀਨੇ ਬਾਅਦ ਹੀ ਕਹਿੰਦੇ ਹੁਣ ਬਿਲਕੁਲ ਠੀਕ ਹੈ ਲੈ ਜਾਓ ਤੁਸੀਂ। ਮੈਂ ਤਾਂ ਹੁਣ ਦਿਚ ਦਿਨ ਪਲਾਨ ਗਈ 10 ਦਿਨ ਪਹਿਲਾਂ ਮੈਂ ਮੰਨਦੀ ਨਹੀਂ ਸੀ ਮੈਂ ਕਿਹਾ ਨਹੀਂ ਲੈ ਕੇ ਜਾਣਾ ਸੀ ਤਾਂ ਤਿੰਨ ਮਹੀਨੇ ਕਿਹਾ ਇੱਕ ਇੱਕ ਕਰਵਾਇਆ ਸੀ ਹੀ ਅਸੀਂ ਚਾਹੁੰਦੇ ਸੀ ਕਿ ਹਰ ਵਾਰ ਇਹਦੇ ਹੁੰਦਾ ਹੈ ਜਦੋਂ ਵੀ ਸੈਂਟਰ ਆਉਂਦੇ ਹਰ ਬਰ ਸੋਸਾਇਟੀ ਚ ਵਾਪਸ ਚਲ ਜਾਂਦਾ ਸੀ ਬਸ ਕੱਲ ਸ਼ਾਮ ਵੀ 5 ਵਜੇ ਮੇਰੇ ਤੋਂ ਕਰੋਗੇ ਤੇ ਮੈਨੂੰ ਕਹਿੰਦੇ ਕਿ ਮੈਂ ਮੇਲੇ ਤੇ ਜਾਣਾ ਹੈ ਮੈਂ ਇਹਨੂੰ ਕਿਹਾ ਵੀ ਜੋਰ ਪਾਇਆ ਮੈਂ ਕਿਹਾ ਚਲ ਕੋਈ ਗੱਲ ਨਹੀਂ 3.5 ਸਾਲ ਦਾ ਬੇਟਾ ਹੈ ਕਿ ਚਲ ਮੀਟਿੰਗ ਵੀ ਨਾਲ ਲੈ ਕੇ ਜਾਂਦੇ ਆ ਫonz ਨੂੰ ਵੀ ਘੁਮਾ ਆਂਦੇ ਨਹੀਂ ਚਬਰਦਸਤੀ ਕਰੋ ਬਾਹਰ ਚੰਗਿਆ ਕੱਲ ਨੂੰ ਕੱਲ ਸ਼ਾਮ 5 ਵਜੇ ਦਾ ਗਿਆ ਹੋਇਆ ਤੇ ਪੂਰੀ ਰਾਤ ਨਹੀਂ ਆ ਅੱਗੇ ਤਾਂ ਇਹਨਾਂ ਦਾ ਹੁੰਦਾ ਮੈਨੂੰ ਕਹਿਕੀ ਹੈ ਕਹਿੰਦਾ ਕਿ 7-8 ਵਜੇ ਤੱਕ ਮੈਂ ਆਇਆ ਇਹਨਾਂ ਪੂਰੀ ਰਾਤ ਅਸੀਂ ਬੈਠ ਕੇ ਘਟਦੀ ਹੈ ਕੱਟੀ ਗਏ ਮਤਲਬ ਕੀ ਮੂਨ ਆਂਦਾ ਮੂਨ ਆਂਦਾ ਮੂਨ ਆਂਦਾ ਆ ਇਸ ਵੇਲੇ ਫੋਨ ਆਇਆ ਇਦੋਂ ਮੈਨੂੰ ਇਹ ਗਿਸ਼ ਇਨੰਦ ਮੈਨੂੰ ਇਹ ਤਾਂ ਸੇਕਿੰਗ ਇਸ਼ੂ ਦੀ ਕੰਡੀਸ਼ਨ ਹੈ ਠੀਕ ਆ ਆਜਾ ਪ੍ਰਤੀਭਾ ਮੈਂ ਕੰਮ ਤੇ ਵੀ ਤਹੌਨ ਜਦੋਂ ਆਇਆ ਤਾਂ ਇਦਾਂ ਸਾਨੂੰ ਗਿਰਾ ਦਾ ਫੋਨ ਆਇਆ ਸਮੀਤ ਸ਼ਮਾ ਦਾ ਮੁੱਖ ਮੁਚੀ ਤੁਹਾਨੂੰ ਨੇ ਦੱਸਿਆ ਕਿ ਇੱਕ ਡੈੱਡ ਬਾਡੀ ਲਖਸ਼ ਮਾਰਕੀਟ ਜੋ ਨਵੀਂ ਬਣੀ ਆ ਉੱਥੇ ਪਈ ਹੋਈ ਆ ਮੌਕੇ ਉੱਪਰ ਪੁੱਜੇ ਜਾਵੇ ਜੋ ਮਨੇ ਹੈਡ ਕੌਂਸਲ ਵਿੱਚ ਮੇਤਾ ਕੌਂਸਲ ਪ੍ਰਿੰਸੀਪਲ ਦੇ ਮੌਕੇ ਤੇ ਪਹੁੰਚਿਆ ਆ ਜੋ ਉੱਥੇ ਪਤਾਇਆ ਇੱਥੇ ਪਿੱਲੇ ਡੱਡੂੜੀ ਪ੍ਰਵਾਗ ਮੈਂ ਬੜਾ ਹਾਜ਼ਰ ਹਾਂ ਜੇ ਨਾ ਪਤਾ ਵੀ ਇਹਨਾਂ ਨੇ ਦੱਸਿਆ ਵੀ ਜਿਸਿਸੋ ਹਤਾ ਪੁੱਤਰੀ ਜਿਸੋ ਹਤਾ ਫਾਕ ਨਾ ਤਾਂ ਮਾਰਟਨ ਸ਼ਰਖੋ ਦੇ ਰਹਿਣ ਵਾਲਾ ਆ ਇਹਨੇ ਇਹ ਦੱਸਿਆ ਕੰਪਿਊਟਰ ਤੋਂ ਪਿੱਲੇ ਨਸ਼ੇ ਕਰਦਾ ਆ ਰਿਹਾ ਇਹ ਤ ਨਸ਼ਰੋ ਕੇਂਦਰ ਜਮ ਕਰਾ ਸੀਗਾ ਕੁਝ ਦਿਨ ਪਿੱਲੇ ਨਸ਼ਰੋ ਕੇਂਦਰ ਤੋਂ ਆਇਆ ਸੀਗਾ ਉਹਨਾਂ ਨੂੰ ਹੁਣ ਪਤਾ ਲੱਗਿਆ ਉਹਨਾਂ ਨੇ ਵੀ ਇੱਥੇ ਨੰਦਾ ਮੁੰਡਾ ਜਾਥੇ ਹੀ ਪਈ ਆ ਜਦ ਮੌਕੇ ਤੇ ਪੁੱਛੇ ਆ ਹਸਪੀਟਲ ਡੈਡ ਬੁੱਲ ਲੈ ਕੇ ਜਾ ਰਹੇ ਆ ਬੀਖੋਲੈਂਤੀਆਂ ਕਰਕੇ ਜੋ ਕੋਸ ਕੋਲ ਬਾਅਦ ਕਾਰਵਾਈ ਫਿਰ ਪਤਾ ਲੱਗੇ ਮੌਦੇ ਕਾਰਨ ਕੀ ਆ ਉਹ ਕਿੱਤੇ ਜਰਣਾ ਵਿੱਚ ਤਾਂ ਜਸਮੰਦ ਕੀ ਹੋਇਆ ਸੀਗਾ ਤੁਹਾਨੂੰ ਕੋਰੋਨਾ ਆਇਆ ਸੀਗਾ ਜਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇੱਥੇ ਮੁੰਡਾ ਸੌਂਪੇ ਕੋਰੋਨਾ ਆਇਆ ਕੀ ਲੱਗਦੀ ਸੀ ਤੇ ਫਸਟ ਐਂਡਰਮ ਨਾ ਇਹ ਨਾ ਇਹ ਨਹੀਂ ਸਮਝ ਸਕਦਾ ਇਹ ਨਸ਼ੇ ਦੇ ਪੈਦਾ ਲਈ ਜਿਹਦੇ ਨਾਲ ਮੋਟਰ ਤੇ ਗਈ ਸੀ 5 ਸਾਲ ਤੋਂ ਹੋ ਗਿਆ ਨਸ਼ਾ ਕਰਦੇ ਬਟ ਜਦੋਂ ਜਦਾਂ ਕੰディション ਨਹੀਂ ਖਰਾਬ ਹੋ ਜਾਂਦੀ ਸੀ ਅਸੀਂ ਨੂਹਾਰਪੁਰ ਨਸ਼ਾ ਸ਼ਰਾਬ ਕੇਂਦਰ ਚ ਕਰਵਾ ਦਿੰਦੀ ਸੀ ਐਡਮਿਟ ਹੁਣ ਵੀ 10 ਦਿਨ ਹੋਏ ਉਹਨੇ ਬਾਅਦ ਤੋਂ ਬਾਅਦ ਇਹ ਨੂੰ ਆਏ ਨੇ ਕਿੱਥੋਂ ਆਏ ਸੀਗੇ ਕਿੰਤਾ ਮੈਨੂੰ ਉਹ ਦਾ ਹਰ ਬਾਰ ਇਹਨੂੰ ਅਸੀਂ ਪ੍ਰਾਈਵੇਟ ਚ ਕਰਵਾਇਦਾ ਐ ਬਟ ਇਸ ਵਾਰ ਅਸੀਂ ਇਹਨੂੰ ਇਸ ਐਫੀਸੀ ਵਨ ਹਸਪੀਟਲ ਕਰਵਾਇਆ ਸੀ ਇੱਕ ਤੇ ਵੀ ਬਟ ਮੈਂ ਕਰਵਾਇਆ ਤਾਂ ਮੈਂ 3 ਮਹੀਨਿਆਂ ਨਾਲ ਕਹਿ ਕੇ ਸੀ ਬਟ ਉਹਨਾਂ ਨੇ ਸਾਨੂੰ ਜ਼ੋਰ ਪਾਇਆ 1.5 ਮਹੀਨੇ ਬਾਅਦ ਹੀ ਕਹਿੰਦੇ ਹੁਣ ਬਿਲਕੁਲ ਠੀਕ ਐ ਲੈ ਜਾਓ ਤੁਸੀਂ ਮੈਂ ਤਾਂ ਹੁਣ ਵੀ ਜਦੋਂ ਨੂੰ ਪਲਾਨ ਗਈ 10 ਜਨ ਪਹਿਲਾਂ ਮੈਂ ਮੰਨਦੀ ਨਹੀਂ ਸੀ ਮੈਂ ਕਿ ਮੈਂ ਲੈ ਕੇ ਜਾਣਾ ਸੀ ਤਾਂ 3 ਮਹੀਨੇ ਕਿਹਾ ਇੱਕ ਇੱਕ ਕਰਵਾਇਆ ਸੀ ਕਿ ਅਸੀਂ ਚਾਹੁੰਦੇ ਸੀ ਕਿਉਂਕਿ ਹਰ ਬਾਰੇ ਇਦਾਂ ਹੀ ਹੁੰਦਾ ਹੈ ਜਦੋਂ ਵੀ ਸੈਂਟਰ ਆਉਂਦੇ ਹਰ ਬਾਰ ਸੋਸਾਇਟੀ ਚ ਵਾਪਸ ਚਲ ਜਾਂਦਾ ਸੀ ਅਸ ਕੱਲ ਸ਼ਾਮ ਵੀ 5 ਵਜੇ ਮੇਰੇ ਤੋਂ ਪਰ ਹੋ ਗਏ ਤੇ ਮੈਨੂੰ ਕਹਿੰਦੇ ਕਿ ਮੈਂ ਮੇਲੇ ਤੇ ਜਾਣਾ ਮੈਂ ਇਹਨੂੰ ਕਿਹਾ ਵੀ ਜੂਰ ਪਾਇਆ ਮੈਂ ਕਿਹਾ ਚਲ ਕੋਈ ਗੱਲ ਨਹੀਂ ਕੀ ਸਾਢੇ ਪੰਜ ਸਾਲ ਦਾ ਬੇਟਾ ਹੈ ਕਿ ਚਾਹ ਬੇਟੇ ਨੂੰ ਵੀ ਨਾਲ ਲੈ ਕੇ ਜਾਂਦੇ ਆ ਫੋਨ ਨੂੰ ਵੀ ਘੁਮਾਉਂਦੇ ਨਹੀਂ ਚਬਰਦਸੀ ਘਰੋਂ ਬਾਹਰ ਚੰਗਿਆ ਕੱਲ ਨੂੰ ਕੱਲ ਸ਼ਾਮ 5 ਵੇ ਦਾ ਗਿਆ ਹੋਇਆ ਤੇ ਪੂਰੀ ਰਾਤ ਨਹੀਂ ਆ ਅੱਗੇ ਤਾਂ ਇਹਨਾਂ ਦਾ ਮੈਨੂੰ ਕਹਿਤੀ ਗਿਆ ਕਿੰਨਾ ਕਿ 7-8 ਵੇ ਤੱਕ ਮੈਂ ਆਇਆ ਇਹਨਾਂ ਪੂਰੀ ਰਾਤ ਅਸੀਂ ਬੈਠ ਕੇ ਗੱਤ ਗੀਆ ਕੱਟੀ ਗੇ ਮਤਕੀ ਮਨੰਦ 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 ਆਇ ਇਸ ਵੇਲੇ ਫੋਨ ਆਇਆ ਇਤੋਂ ਮੈਨੂੰ ਇਹ ਦੀਸ਼ 인ੰਦ ਮੈਨੂੰ ਇਹ ਦੱਸੇ ਕਿ ਨਹੀਂ ਸੀ ਦੀ ਕੰਡੀਸ਼ਨ ਵਿੱਚ ਠੀਕ ਆਜਾ ਪ੍ਰਤਿਭਾ ਮੈਂ ਕੰਮ ਤੇ ਵੀ ਤੁਹਾਨੂੰ ਜਦੋਂ ਆਇਆ ਤੇ ਇਤਨਾ ਪਾਨੂ ਗਿਰਾਂ ਦਾ ਫੋਨ ਆਇਆ ਸਮੀਰ ਸ਼ਮਾ ਦਾ ਮੁੱਖ ਮੁਚੀਤਾ ਨੇ ਦੱਸਿਆ ਕਿ ਇੱਕ ਡੈਡ ਬੋਡੀ ਲਖਸ਼ਮਾਰਕੀਟ ਜੋ ਨਵੀਂ ਬਣੀ ਆ ਉੱਥੇ ਪਈ ਹੋਈ ਆ ਮੌਕਾ ਉੱਪਰ ਪੁੱਜੇ ਜਾਵੇ ਜੋ ਮਨੇ ਹੈਡ ਕੌਂਸਲਰ ਸੀ ਮੇ ਤਾਂ ਕੌਂਸਲ ਪ੍ਰਿੰਸੀਪਲ ਦੇ ਮੌਕੇ ਤੇ ਪਹੁੰਚਿਆ ਆ ਜੋ ਉੱਥੇ ਪਤਾਇਆ ਇੱਥੇ ਪਿੰਲਾ ਹੀ ਡੱਡੂੜੀ ਪਰਿਵਾਰ ਦੇ ਮੈਂਬਰ ਹਾਜ਼ਰ ਹਨ ਜਨ ਨਾਪਦਪਹੀ ਇਹਨਾਂ ਨੇ ਦੱਸਿਆ ਵੀ ਰਿਸ਼ੀਸ਼ੋ ਹਤਾ ਪਤਰੀਏ ਸੋਤਾ ਫਾਕ ਨਾ ਤਾਂ ਮਾਲਟਰਨ ਸ਼ਰਪ ਦੇ ਰਹਿਣ ਵਾਲਾ ਆ ਇਹਨੇ ਇਹ ਦੱਸਿਆ ਕੰਪਿਊਟਰ ਤੋਂ ਪਹਿਲੇ ਨਸ਼ੇ ਕਰਦਾ ਆ ਰਿਹਾ ਇਹ ਤ ਨਸ਼ਰੋ ਕੇਂਦਰ ਜਮ ਕਰਾ ਲ ਸੀਗਾ ਕੁਝ ਦਿਨ ਪਹਿਲੇ ਨਸ਼ਰੋ ਕੇਂਦਰ ਤੋਂ ਆਇਆ ਸੀਗਾ ਤਾਂ ਉਹਨਾਂ ਨੂੰ ਹੁਣ ਪਤਾ ਲੱਗਿਆ ਉਹਨਾਂ ਨੇ ਵੀ ਇੱਥੇ ਨੰਦਾ ਮੁੰਡਾ ਜੱਥੇ ਹੀ ਪਈ ਆ ਜੋ ਮੌਕੇ ਤੇ ਪੁੱਛੇ ਆ ਹਸਪੀਟਲ ਡੈਡ ਬੁੱਢਾ ਕਿ ਜਾ ਰਹੇ ਆ ਵਹੀ ਕਲੈਂਟੀਆਮ ਕਰਕੇ ਜੋ ਪੋਸਟ ਕੋਲ ਬਾਅਦ ਕਾ ਹੋਈ ਫਿਰ ਪਤਾ ਲੱਗੇ ਮੌਦੇ ਕਾਰਨ ਕੀ ਆ